ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਦਲਜੀਤ ਵੀਰ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਤਿੰਨ ਤੋਕੜਾ ਗੱਬਣਾ ਝੋਟੀਆਂ, ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਤੋਕੜਾ ਗੱਬਣਾ ਝੋਟੀਆਂ ਤੁਹਾਨੂੰ ਦਿਖਾਉਣੀਆਂ। ਆਹ ਦੇਖ ਸਕਦੇ ਜੇ, ਸੋਹਣੀਆਂ ਝੋਟੀਆਂ। ਇੱਕ ਆ ਜਿਹੜੀ ਪਹਿਲੇ ਨੰਬਰ ਤੇ ਝੋਟੀ, ਇਹਦੇ ਮਗਰ ਬੱਚਾ ਵੀ ਆ, ਚੈੱਕ ਪਾਸ ਵੀ ਆ ਤੇ ਦੁੱਧ ਵੀ ਮੌਕੇ ਤੇ 10 ਲੀਟਰ ਦੱਸਦੇ ਇਹਦੇ ਕੋਲ। ਤੇ ਬਾਕੀ ਆਹ ਦੇਖ ਸਕਦੇ ਜੇ, ਸੋਹਣੀਆਂ ਝੋਟੀਆਂ ਵਾ ਜਿਹੜੀਆਂ, ਤੇ ਦੋ ਵੈੜਾਂ ਜਿਹੜੀਆਂ ਤੁਹਾਨੂੰ ਆਹ ਵਾਲੀਆਂ ਦਿਖਾਉਣੀਆਂ ਵਾ। ਤੇ ਇੱਕ ਜਿਹੜੀ ਵੀਰ ਨੇ ਵੈੜ ਸਾਈਡ ਤੇ ਬੰਨੀ ਆ ਜਿਹੜੀ, ਉਹ ਜਿਹੜੀ ਕਮਾਲ ਹੀ ਆ ਜਿਹੜੀ। ਆਹ ਦੇਖ ਸਕਦੇ ਜੇ, ਐਰ ਸ਼ਹਿਰ ਵੈੜ ਇੱਕ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਚੰਗੇ ਕੱਦ ਕਾਠ ਵਾਲੀ ਆ, ਚੰਗੇ ਸੋਹਣੇ ਰੰਗ ਰੂਪ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਅੱਜ ਤੇ ਚੰਗੀ ਰੌਣਕ ਲਾਈ ਜੇ ਕਿ।
ਹਾਂਜੀ ਹਾਂਜੀ।
ਆ ਤਿੰਨੇ ਤੋਕੜਾਂ ਗੱਬਣਾ, ਚੈੱਕ ਪਾਸ?
ਤਿੰਨੇ ਤੋਕੜਾਂ ਗੱਬਣਾ ਜੀ।
ਚੈੱਕ ਪਾਸ।
ਚੈੱਕ ਪਾਸ।
ਠੀਕ ਹੈ, ਇਹ ਕਿੱਥੋਂ ਲੱਭ ਲਿਆਂਦੀਆਂ ਜੀ?
ਇਦਾਂ ਹੀ ਹੋਰ ਵੀ ਲਈਆਂ ਵੀਰ ਜੀ।
ਅੱਛਾ, ਤੇ ਅੱਜ ਤੇ ਵੈਰਾਈਟੀ ਸਾਰੀ ਜਿਹੜੀ ਹੈ ਇੱਕ ਤੋਂ ਇੱਕ।
ਹਾਂ, ਵੈਰਾਈਟੀ ਸਾਰੀ ਹੈਗੀ ਜੀ,
ਇੱਕ ਵੈੜ ਜਿਹੜੀ ਐਰ ਸ਼ਹਿਰ ਆਪਾਂ ਉਧਰ ਬੰਨੀ ਆ।
ਹਾਂਜੀ ਹਾਂ, ਸ਼ਹਿਰ ਦੇ ਇੱਕ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਦਲਜੀਤ ਸਿੰਘ, ਪਿੰਡ ਘਸੀਰਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 97796 35121।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਪਹਿਲਾਂ ਵੈੜ ਹੀ ਦਿਖਾ ਦਈਏ ਆਪਾਂ।
ਵੈੜ ਵਿਖਾ ਦਿਓ।
ਆਹ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਇਹਨੇ ਦੂਜੇ ਸੂਏ ਸੂਣਾ ਵੀਰ ਜੀ।
ਦੂਸਰਾ ਸੂਆ ਜਿਹੜਾ ਇਹਨੇ ਸੂਣਾ ਹੈ।
ਹਾਂਜੀ, ਬਾਕੀ ਹੈ ਸੀਸ ਲਾ ਕੇ ਬਿਲਕੁਲ ਕੋਈ ਗੱਲਬਾਤ ਨਹੀਂ ਤੁਹਾਡੇ ਕੈਮਰੇ ਦੇ ਅੱਗੇ ਫਿਰਦੀ ਜੀ।
ਬਾਕੀ ਕਲਰ ਬੜਾ ਪਿਆਰਾ। ਇਹ ਚੀਜ਼ ਬੜੀ ਆਪਾਂ ਨੂੰ ਘੱਟ ਲੱਭਦੀ ਆ ਜਿਹੜੀ। ਆਹ ਦੇਖ ਸਕਦੇ, ਠੰਡੀ ਸੀਲ ਆ ਪੂਰੀ। ਕਿੰਨੇ ਦੁੱਧ ਵਾਲੀ ਜੇ ਵੀਰ ਜੀ ਇਹ?
ਇਹ ਭਾਜੀ 20 ਪਲੱਸ ਹੀ ਚੱਲੂਗੀ।
20 ਪਲੱਸ ਚੱਲੂਗੀ।
ਹਾਂਜੀ ਹਾਂਜੀ।
ਲਿਆ ਖੋਲੋ ਫਿਰ ਤੋਰ ਦਈਏ। ਆਹ ਦੇਖ ਸਕਦੇ ਜੀ, ਕੱਦ ਕਾਠ ਵੀ ਜਿਹੜਾ ਇਹਦਾ ਪੂਰਾ ਚੰਗਾ। ਲੈ ਜਾ ਵੀਰ ਜੀ,
ਫੇਰ ਦੁੱਧ ਬੰਦੀ।
ਬੰਦ ਉੱਥੇ ਵੀਰ ਜੀ। ਭਾਰੇ ਪੱਲੇ ਦੀ ਗਾਂ ਆ ਜਿਹੜੀ, ਇਹ ਗੱਭਣ ਆ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਜੀ ਮੁੱਲ ਕਰਦੇ 70 75, 65,000 ਦੀ ਹਾਂ ਨਾ ਦੇਵਾਂਗੇ।
65,000 ਦੀ ਦੇ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ, ਖੁੱਲ੍ਹਾ ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਖੁੱਲਾ ਹੀ ਕਰ ਦੋਗੇ? ਚਲੋ ਕੋਈ ਵੀ ਫੋਨ ਲਾਵੇ ਕਿ ਹੁਣੇ ਕਰ ਦੋਗੇ?
ਹਾਂਜੀ ਹਾਂਜੀ, ਹੁਣੇ ਦੱਸ ਦਿਓ ਤੁਸੀਂ ਜੋ ਕਰਾਉਣਾ ਕਰਾ ਲਓ।
ਤੇ ਕਰ ਦਈਏ, ਜੈਸ ਨੂੰ ਕਰ ਦਈਏ।
ਦੱਸੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਜਿੰਨਾ ਕਰਾਉਣਾ ਕਰਾ ਲਓ।
ਤੁਸੀਂ ਦੱਸਣਾ ਵਾ। 63 ਤੇ ਮੁਕਾ ਦਈਏ?
62 ਦੀ ਦੇ ਦਾਂਗੇ ਵੀਰ ਜੀ।
ਅੱਛਾ, 62 ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰਦਾ। ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਖਾਲੀ ਨਹੀਂ ਮੋੜਨਾ ਕਿ ਦੇ ਕੇ ਤੋਰਿਓ, ਨਵਾਂ ਸਾਲ ਆਉਣ ਦਿਆ ਜੇ ਹੁਣ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਵੀਰ ਜੀ। ਨਹੀਂ ਫੋਨ ਕਰ ਨਹੀਂ ਨਹੀਂ, ਕੋਈ ਗੱਲ ਨਹੀਂ, ਨਵੇਂ ਸਾਲ ਦੇ।
ਚਲੋ ਪਹਿਲਾਂ ਆਪਾਂ ਗਾਵਾਂ ਹੀ ਦਿਖਾ ਦਈਏ, ਫੇਰ ਹੀ ਹੁਣ ਆਪਾਂ ਵਾਲੀਆਂ ਮੱਝਾਂ ਤੁਹਾਨੂੰ, ਝੋਟੀਆਂ ਤੁਹਾਨੂੰ ਦਿਖਾਉਣੀਆਂ।
ਆਹ ਵੀਰ ਜਿਹੜੀ ਆ ਕਾਲੀ ਵੈੜ, ਇਹਦੇ ਬਾਰੇ ਦੱਸ ਦਈਏ।
ਇਹਦਾ ਬੱਚਾ ਹੈ ਨਹੀਂ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ, ਇਹਦੇ ਦੁੱਧ ਹੈਗਾ ਭਾਜੀ 9 ਕਿਲੋ, ਤੁਸੀਂ 8 ਕਿਲੋ ਹੀ ਮੰਨ ਕੇ ਲਾਓ।
ਕਿੰਨਾ? ਅੱਛਾ, ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ ਹਾਂਜੀ, ਪਹਿਲਾ ਸੂਆ ਬੈਠ ਦਾ।
ਗਾਂ ਬਣੀ ਕਿ ਨਹੀਂ?
ਨਹੀਂ, ਗਾੜੀ ਨਹੀਂ ਜੇ, ਪਤਾ ਨਹੀਂ ਜਿਹਦੇ ਬਾਰੇ।
ਬਾਕੀ ਸੋਹਣੀ ਵੈੜ ਆ, ਪਹਿਲਾ ਹੀ ਸੂਆ ਵਾ। ਇਹ ਬੱਚੇ ਤੋਂ ਬਿਨਾਂ ਹੈ। 8-9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਆਜੋ, ਲੈ ਆਓ ਜੀ, ਲੈ ਆਓ ਜੀ। ਕੱਦ ਕਾਠ ਚੰਗਾ, ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਊਗਾ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀ ਜੀ ਮੁੱਲ ਭਾਵੇਂ ਇਹਦਾ 28,000 ਕਰੀਏ, 24,000 ਦੀ ਦੇ ਦਾਂਗੇ।
24,000 ਦੀ ਦੇ ਦੋਗੇ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਤੇ ਬਾਕੀ ਮੌਕੇ ਤੇ ਹੋਰ ਕਰ ਦਿਓ। ਬਾਕੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੈ ਨਾ, ਇਹਦਾ ਰੰਗ ਰੂਪ ਦਾ, ਬਰੀਡ ਦਾ ਜਿਹੜਾ ਵੈੜ ਹੈ, ਜੇ ਗਾਂ ਜੇ ਕਿਤੇ ਤਿਆਰ ਹੋ ਜਾਂਦੀ ਆ ਫਿਰ ਤੇ ਚੰਗੇ ਮੁੱਲ ਦੀ ਵਿਕਣੀ ਹੈ ਨਾ।
ਹਾਂਜੀ ਹਾਂਜੀ, ਬਰੀਡ ਬਹੁਤ ਜ਼ਿਆਦਾ ਜੀ। ਇਹ 60,000 ਤੋਂ ਵੱਧ ਬੈਠ ਵਿਕਦੀ। ਹਾਂਜੀ ਹਾਂਜੀ, ਮਾਨਤਾਨ ਹੋ ਜੂਗਾ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਜਿਹੜੀ ਗਾਂ ਸੂਈ ਸਵਾਈ ਜੇ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਹਾਂਜੀ, ਸੂਈ ਸਵਾਈ ਜੀ। ਇਹ ਉਹ ਬੱਚਾ ਜੇ, ਇਹਨੂੰ 15 14 15 ਦਿਨ ਹੋ ਗਏ ਜੀ।
14-15 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਕਰ ਗਈ ਮੌਕੇ ਤੇ?
ਹਾਂਜੀ, ਇਹ ਥੱਲੇ ਦੁੱਧ 14 ਕਿਲੋ ਹੋਊਗਾ ਇਸ ਟਾਈਮ ਪੱਕਾ ਜਿਹੜਾ ਠੰਡਾ ਕਰਕੇ।
ਤਿਆਰ ਬਿਲਕੁਲ। ਲਿਆ ਖੋਲੋ ਫਿਰ ਤੋਰ ਦਈਏ। ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਬੱਚਾ ਜੀ ਇਹਦੇ ਮਗਰ।
ਇਹਦੇ ਮਗਰ ਵੱਛਾ। ਦੁੱਧ 15 ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਕਿ ਤਿਆਰ ਹੈ। ਲੈ ਆ ਵੀਰ ਜੀ। ਬਾਕੀ ਚੰਗੇ ਕੱਦ ਕਾਠ ਦੀ ਹੈ ਵੀ। ਤੇ ਇਹਦਾ ਕੀ ਰੱਖਿਆ ਵੀਰ ਜੀ ਫਿਰ ਮੁੱਲ ਆਪਾਂ?
ਵੀ ਇਹਦਾ ਮੁੱਲ 42,000।
42,000।
ਹਾਂਜੀ, ਕਰ ਦੋ ਜਿੰਨਾ ਕਰਾਉਣਾ ਜੀ, ਕਰ ਦੋ।
ਕਰਨਾ ਮੌਕੇ ਤੇ ਮਾਨਤਾਨ ਹੋਰ ਕਰ ਦਈਏ ਪੂਰੇ 40 ਦੀ। ਠੀਕ ਹੈ ਜੀ। ਬਾਕੀ ਇਹ ਆ ਕਿ ਜਰਸੀ 'ਚ ਆ, ਇਹਦੀ ਫੈਟ ਵੀ ਚੰਗੀ ਆਈ ਜਾਊਗੀ ਹਨਾ।
ਹਾਂਜੀ, ਫੈਟ ਭਾਜੀ ਇਹਦੀ ਮੱਝਾਂ ਬਰਾਬਰ ਹੀ ਆ, ਮੱਝ ਦਾ ਤੇ ਗਾਂ ਦਾ ਲਾ ਕੇ 6 6.5 ਫੈਟ ਆਈ ਜਾਂਦੀ ਜੀ।
ਬੱਚਾ ਆ ਬੱਚਾ ਜਿਹੜਾ ਇਹਦਾ। ਤੇ ਝੋਟੀਆਂ ਦਿਖਾਈਏ ਹੁਣ ਆਪਾਂ। ਸ਼ੁਰੂਆਤ ਜਿਹੜੀ ਆਹ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ ਹੈ। ਕਿੰਨੇ ਚਿਰ ਦੀ ਚੈੱਕ ਪਾਸ 'ਚ ਵੀਰ ਜੀ ਹੈ?
ਇਹ ਭਾਜੀ ਇਹਨੂੰ 4 ਮਹੀਨੇ ਹੋ ਗਏ ਬਲਕਿ ਗੱਭਣ ਨੂੰ, ਮਤਲਬ ਜਮਾਂ ਤੋਂ 2-4 ਦਿਨ ਘੱਟ ਹੋਣਗੇ।
ਅੱਛਾ, ਮਤਲਬ
3.5 ਮਹੀਨੇ ਚੈੱਕ ਕਰਾਈਆਂ, 5-7 ਦਿਨ ਆਪਣੇ ਗਵਾਈਆਂ ਨੂੰ ਹੋ ਗਏ ਆ।
ਅੱਛਾ ਅੱਛਾ
ਹਾਂਜੀ, ਦੁੱਧ ਦੇ 7 ਕਿਲੋ ਦੀ 6 ਕਿਲੋ ਹੀ ਮੰਨ ਕੇ ਚੱਲੋ।
ਅੱਛਾ, ਲਿਆਓ ਫਿਰ ਤੋਰੋ।
ਹਾਂਜੀ,
ਸੂਆ ਕਿੰਨਵਾਂ ਇਹਦਾ?
ਪਹਿਲਾ ਸੂਆ ਜੇ।
ਪਹਿਲਾ ਹੀ ਸੂਆ, ਗਾਂ ਦੂਸਰਾ ਸੂਆ ਜਿਹੜਾ ਇਹਨੇ ਸੂਣਾ। ਪੂਰੀ ਸੋਹਣੀ ਸੁਨੱਖੀ ਝੋਟੀ ਹੈ ਜਿਹੜੀ, 3.5-4 ਮਹੀਨਿਆਂ ਦੀ ਚੈੱਕ ਪਾਸ ਹੈ ਜਿਹੜੀ।
ਲੋ ਜਾ, ਹਟ
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ ਵੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਪੱਖੋਂ ਪੂਰੀ ਚੰਗੀ ਨਵੀਂ ਝੋਟੀ ਹੈ ਜਿਹੜੀ। ਬਾਕੀ ਅੱਜ 6 ਪਸ਼ੂ ਵੀਰ ਜੀ ਨਾਲ ਕੋਲ 6 ਦੇ 6 ਜਿਹੜੇ ਸੋਹਣੇ ਸੁਨੱਖੇ ਆ, ਆਪਣੀ ਆਪਣੀ ਜਗ੍ਹਾ ਜਿਹੜੇ ਸਾਰੀਆਂ ਸੋਹਣੀਆਂ ਚੰਗੀਆਂ ਸੋਹਣੀਆਂ ਵੈਰਾਈਟੀਆਂ ਵਾ। ਆਹ ਦੇਖ ਸਕਦੇ
ਲੋ।
ਜਿਹੜੇ ਵੀਰ ਸ਼ੌਕੀਨ ਹੁੰਦੇ ਆ ਚੰਗੀਆਂ ਸੋਹਣੀਆਂ ਤੋਕੜਾ ਗੱਭਣਾਂ ਝੋਟੀਆਂ ਰੱਖਣ ਦੇ। ਕਈ ਵਾਰੀ ਝੱਬੂਆਂ ਦੀ ਆਦਤ ਜਿਹੜੀ ਝੋਟੀਆਂ ਨੂੰ ਹੁੰਦੀ ਨਹੀਂ ਆ। ਬੰਦ ਵੀਰ ਜੀ ਨੂੰ।
ਡਰਦੀ ਹੈ ਤੁਹਾਡੇ ਕੋਲ, ਉਦਾਂ ਕੋਈ ਗੱਲ ਨਹੀਂ ਵੀਰ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ। ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਦਾ ਮੁੱਲ 65,000।
65,000।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨਤਨ?
3000 ਛੱਡ ਦਾਂਗੇ, ਬਾਹਰ ਦੇ ਦਾਂਗੇ।
62,000 ਦੀ ਦੇ ਦੋਗੇ।
ਹਾਂਜੀ
ਬਾਕੀ ਇਹ ਆ ਕਿ ਅੱਜ ਜਿਹੜਾ ਵਾ ਕੋਈ ਵੀਰ ਇਕੱਲਾ ਦੁੱਧ ਨਾ ਵੇਖੇ, ਬਾਕੀਆਂ ਚੀਜ਼ਾਂ ਵੀ ਨਾਲ ਵੇਖੇ ਹਨਾ।
ਹਾਂਜੀ ਹਾਂਜੀ ਇਹ 4 ਮਹੀਨੇ ਦੀ ਗੱਭਣ ਹੈ, 4 ਮਹੀਨੇ 2-4 ਦਿਨ ਘੱਟ ਹੋਣਗੇ।
ਅੱਛਾ ਠੀਕ ਹੈ।
ਹਾਂਜੀ, ਦੋਵੇਂ ਚੌਂ ਚੌਂ ਮਹੀਨੇ ਗੱਭਣਾਂ ਵਾ।
ਤੇ ਬਾਕੀ ਕੋਈ ਵੀਰ ਫੋਨ ਲਾਵੇ ਮਾਨਤਨ ਮੌਕੇ ਤੇ ਜ਼ਰੂਰ ਹੋਊਗਾ।
ਫੋਨ ਲਾਵੇ, ਮਾਨਤਾਨ ਮੌਕੇ ਹੋ ਜਾਊ।
ਠੀਕ ਹੈ ਜੀ।
ਹਾਂਜੀ,
ਤੇ ਇਹਨੇ ਤਾਂ ਸੱਜਣ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ ਪਹਿਲਾਂ ਝੋਟੀ ਨੇ।
12 ਕਿਲੋ ਦੁੱਧ ਆਇਆ ਜੀ ਨੇ ਪਹਿਲਾਂ ਝੋਟੀ ਨੇ।
ਐਰਕੀ ਕਿੰਨਾ ਤੇ ਪਹੁੰਚੂਗੀ?
ਐਰਕਾਂ ਭਾਜੀ 13 14 ਕਿਲੋ 15 ਕਿਲੋ ਦੁੱਧ ਆ ਜਾਊਗੀ।
15 ਤੱਕ ਜਿਹੜਾ ਐਰਕੀ ਦੂਸਰੇ ਸੂਬੇ ਪਹੁੰਚ ਜੂਗੀ।
ਹਾਂਜੀ ਹਾਂਜੀ ਇਲਾਕੇ ਦੀ ਝੋਟੀ ਨੇ
ਤੇ ਆਹ ਕਿੰਨੇ ਚਿਰ ਦੀ ਚੱਕ ਪਾਸ 'ਚ?
ਭਾਜੀ ਇਹਨੂੰ ਵੀ 4 ਮਹੀਨੇ ਹੋ ਗਏ ਆ।
ਅੱਛਾ,
ਦੁੱਧ ਦੇ ਥੱਲੇ ਵੀ ਹੋਊਗਾ 8 ਕਿਲੋ 7 ਕਿਲੋ ਮੰਨ ਕੇ ਲਓ।
ਮਿਲਦੀਆਂ ਕਿੱਦਾਂ ਜੇ?
ਮਿਲਦੀਆਂ ਪਹਾੜੇ ਤੇ ਜੇ।
ਪਹਾੜੇ ਤੇ ਮਿਲਦੀਆਂ।
ਹਾਂਜੀ ਹਾਂਜੀ ਬਾਕੀ ਦੂਜੇ ਥਾਂ ਤੇ ਹੋ ਸਕਦਾ ਹਰਿਆਣਾ ਟੀਕਾ ਲਵਾਏ।
ਲਿਆ ਫਿਰ ਤੋਰੋ।
ਇੱਕ ਇਹਦਾ ਮਗਰਲਾ ਥਣ ਪਰਲੇ ਬੰਨੇ ਵਾਲਾ ਥੋੜਾ ਜਿਹਾ ਕਰੜਾ ਆਉਂਦਾ ਵਾ।
ਠੀਕ ਹੈ, ਸਖਤ ਹੁੰਦਾ ਥੋੜਾ ਜਿਹਾ।
ਹਾਂ, ਇਹਨੇ 17 ਕਿਲੋ ਤੋਂ ਚਵਾਇਆ, ਇਹਦਾ ਦੂਜਾ ਸੂਆ ਵਾ।
ਅੱਛਾ, ਇਹਦਾ ਦੂਸਰਾ ਸੂਆ ਇਹਨੇ ਸੱਜਣ ਨੇ 17 ਲੀਟਰ ਚ।
ਹਾਂ, ਇਹ ਆਪਣੇ ਖੁਦ ਆਪਾਂ ਵੇਚੀ, 17 ਕਿਲੋ ਤੋਂ ਚਵਾਇਆ ਨੇ।
ਅੱਛਾ, ਤੇ ਲਿਆ ਫਿਰ ਖੋਲੋ ਤੋਰ ਦਈਏ।
ਹਾਂਜੀ ਹਾਂਜੀ
ਤੇ ਉਸ ਤਰ੍ਹਾਂ ਥਣ ਪੂਰੇ ਸਾਰੇ?
ਥਣ ਐ ਵਧੀਆ ਜੀ।
ਠੀਕ ਹੈ ਜੀ। ਉਹ ਥਣ ਥੋੜਾ ਜਿਹਾ ਸਖਤ ਹੁੰਦਾ ਵੀਰ ਜੀ ਨੇ ਕਹਿੰਦੇ। ਇਹਨੇ ਸੱਜਰ ਨੇ ਜਿਹੜਾ 17 ਲੀਟਰ ਦੁੱਧ ਚਵਾਇਆ, ਇਹ ਵੀ 4 ਮਹੀਨਿਆਂ ਦੀ ਚੈੱਕ ਪਾਸ ਹੈ, ਇਹਦੇ ਕੋਲ 7 ਲੀਟਰ ਦੁੱਧ ਹੈ। ਮਿਲਦੀਆਂ ਪਹਾੜੇ ਤੇ ਹੀ ਆ ਵੀਰ ਜੀ ਨਹੀਂ ਕਹਿੰਦੇ ਕਿ। ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ ਜਿਹੜੀ ਇਹ ਵੀ। ਆਹ ਦੇਖ ਸਕਦੇ ਜੇ, ਚੰਗੇ ਪਿੱਠ ਪੁੜੇ ਦੇ ਵੱਡੇ ਕੱਦ ਕਾਠ ਵਾਲੀਆਂ ਮੱਝਾਂ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਵੀ ਜੀ 70,000, 65 ਦੇ ਦਾਂਗੇ।
ਇਹ ਵੀ 65,000 ਦੀ ਦੇ ਦੋਗੇ ਕਿ ਵਿੱਚੋਂ ਕਰਦੀ ਹੈ ਮਾਨਤਨ ਹੋਰ?
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ।
ਠੀਕ ਆ, ਉਹਦਾ 62 ਤੇ ਇਹਦਾ 64।
ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਕੋਈ ਬਾਕੀ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ, ਮਾਨਤਨ ਮੌਕੇ ਤੇ ਕਰ ਦੋਗੇ।
ਕੋਈ ਗੱਲ ਨਹੀਂ, ਵਿੱਚ ਫੋਨ ਲਾਵੇ, ਮਾਣ ਦਾ ਮੌਕੇ ਤੇ ਹੋਊ।
ਹੁਣ ਆਹ ਤੇ ਸਾਰੀਆਂ ਨਾਲੋਂ ਹੀ ਵੱਡੀ ਆ ਗਈ ਜੇ।
ਹਾਂਜੀ ਹਾਂਜੀ
ਇਹ ਕਿੰਨੇ ਚਿਰ ਦੀ ਚੈੱਕ ਪਾਸ?
ਇਹਨੂੰ 1.5 ਮਹੀਨੇ ਚੈੱਕ ਕਰਾਈਏ।
ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ, ਅੱਜ ਹੀ ਚੈੱਕ ਕਰਾਈਏ।
ਤੇ ਮਗਰ ਵੀ, ਮਗਰ ਕੀ ਇਹਦੇ?
ਮਗਰ ਉਹ ਕੱਟਾ ਜਿਹਦੇ
ਮਗਰ ਇਹਦੇ ਕੱਟਾ ਆ ਆਹ ਵਾਲਾ। ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਜੇ?
ਦੋਵੇਂ ਟਾਈਮ ਕੱਟੇ ਤੇ ਮਿਲਦੀ ਵੀਰ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਮੌਕੇ ਤੇ?
ਇਹਦੇ ਕੋਲ ਵੀਰ ਜੀ 10 ਕਿਲੋ ਦਾ ਦੁੱਧ, 9 ਕਿਲੋ ਮੰਨ ਕੇ ਲਵੇ ਕੋਈ।
9-10 ਲੀਟਰ ਦੁੱਧ ਮੌਕੇ ਤੇ ਹੈਗਾ ਵਾ।
ਹਾਂਜੀ, ਹੈਗਾ ਜੀ।
ਤੋਰੋ ਹਾਂ ਫਿਰ।
ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਜੀ?
ਇਹਨੇ ਵੀਰ ਜੀ 16 ਕਿਲੋ ਚਵਾਇਆ ਜੀ।
ਇਹਨੇ 16 ਲੀਟਰ ਦੁੱਧ ਚਵਾਇਆ।
ਹਾਂਜੀ।
ਪੂਰੀ ਵੱਡੀ ਝੋਟੀ ਆ ਜਿਹੜੀ ਇਹ ਵੀ, ਚੰਗੇ ਵੱਡੇ ਕੱਦ ਕਾਠ ਵਾਲੀ ਆ।
ਹੋ ਜਾ।
ਚੈੱਕ ਪਾਸ ਆ ਇਹ ਵੀ। ਮਗਰ ਇਹਦੇ ਕੱਟਾ। ਬੰਨ੍ਹ ਦੇ ਵੀਰ ਜੀ ਇਹਨੂੰ।
ਆ ਜਾ ਉਰਾਂ।
ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਦਾ 85,000।
ਅੱਛਾ, ਵਿੱਚੋਂ ਕਰਨਾ ਮਾਣ ਤਾਨ?
ਹਾਂਜੀ। 82 ਦੇ ਦਾਂਗੇ।
82,000 ਦੀ।
ਹਾਂਜੀ।
ਹੋਰ ਕਰ ਦੋਗੇ ਮੌਕੇ ਤੇ ਮਾਣ ਤਾਨ?
ਕਰ ਦਾਂਗੇ ਮੌਕੇ ਤੇ ਮਾਨਤਾਨ।
ਠੀਕ ਹੈ ਜੀ, ਪੂਰੇ 80 ਦੀ ਦੇ ਦੋਗੇ।
ਪੂਰੇ 80 ਦੇ ਦਾਂਗੇ। ਹਾਂਜੀ।
ਬਾਕੀ ਚਲੋ ਕੋਈ ਵੀਰ ਇੱਕ ਵਾਰੀ ਫੋਨ ਲਾਵੇ ਹਨਾ।
ਫੋਨ ਲਾਵੇ ਜ਼ਰੂਰ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਖੜੇ ਜੀ।
ਆਪਣੀ ਤਸੱਲੀ ਕਰਕੇ ਖੜ ਲੈ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।